ਮੈਂ
ਉਹ ਲੜੋ ਨਾ, ਮੇਰੇ ਇੱਕ ਮਿੰਟ ਗੱਲ ਸੁਣੋ। ਉਹ ਇਧਰ ਇੱਕ ਮਿੰਟ ਗੱਲ ਸੁਣੋ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਇੱਕ ਮਿੰਟ, ਤੂੰ ਮੇਰੇ ਸੀਜ਼ਨ ਨਹੀਂ ਪੂਰਾ ਕਰਦਾ। ਮੈਂ ਮੈਂ ਡਰਾਈਵਰ ਕੋਲ ਲੱਭਾਉਣਾ।
ਕੌਣ ਆ?
ਮੈਂ ਡਰਾਈਵਰ ਕੋਲ ਲੱਭਾਂ।
ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਤੇ ਤੇ ਬੰਦੇ ਬੋਲੇ ਤਾਂ ਕਿਸੇ ਤਰੀਕੇ ਨਾਲ ਬੋਲੀ ਹੁੰਦਾ ਨਾ।
ਮੈਂ ਮੈਂ ਸਾਰੇ ਸੀਜ਼ਨ ਦੀ ਗੱਲ ਕੀਤੀ ਏ। ਮੈਂ ਸਾਰੇ ਸੀਜ਼ਨ ਦੀ ਗੱਲ ਕੀਤੀ ਏ। ਹੈਂ, ਮੈਂ ਸਾਰੇ ਸੀਜ਼ਨ ਦੀ ਗੱਲ ਕੀਤੀ ਏ।
ਤੇ ਮੇਰੀ ਗੱਲ, ਤੁਸੀਂ ਲੜੋ ਨਾ,
ਬੰਦਾ ਬੰਦੇ ਨਾਲ ਪਿਆਰ ਨਾਲ ਪਿਆਰ ਨਾਲ
ਇਹਨੂੰ ਆਖਿਆ ਕਿ
ਇੱਕ ਮਿੰਟ ਗੱਲ ਸੁਣੋ।
ਮੇਰੇ ਮੇਰੇ ਕੋਲ ਨਾ ਪਿਆਰ ਨਾਲ ਹਾਲ ਲਵਾ ਸਾਲ ਸਾਲ ਸਾਲ।
ਤੁਸੀਂ ਲੜਾਈ ਦਾ ਪਹਿਲਾਂ ਲੜਾਈ ਦਾ ਮੁੱਢ ਦੱਸੋ, ਲੜੀ ਕਿੱਥੋਂ ਆ?
ਹਾਂ, ਬੱਬੂ ਨਾਲ ਹਿੱਲ ਲਾਇਆ,
ਯਾਰ ਆਪਾਂ ਨੂੰ ਵੀਰ ਬਿੱਟੂ ਬਾਈ, ਇੱਕ ਮਿੰਟ
ਹਾਂ, ਇਧਰ ਗੋਰਾ ਸਹੀ ਦੱਸੋ,
ਬਿੱਟੂ ਲਾਇਆ, ਅਜੇ ਤੱਕ ਮੈਂ ਕਿਸੇ ਨਾਲ ਬੋਲਾਂਗੇ ਅਜੇ ਤੱਕ।
ਇੱਕ ਮਿੰਟ ਇੱਕ ਇੱਕ ਮਿੰਟ ਬਾਈ ਬਿੱਟੂ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੋ ਸਾਡੇ ਯੂਟਿਊਬਰ ਚੈਨਲ ਦੇਖਦੇ ਨੇ।
ਲੜੇ ਕਿੱਥੋਂ ਇਹ ਤੁਸੀਂ? ਹਾਂ,
ਮੈਂ ਬਾਈ ਪ੍ਰੀਤ ਵਾਲਾ ਕੰਬਾਈਨ ਵਾਲਾ ਮੁੰਡਾ ਸ਼ੀਸ਼ਣ, ਤੇ ਹਾਂ, ਤੇ ਇੱਕ ਮੁੰਡਾ ਆਹ ਹੈਲਪਰ ਸੈਕੰਡ ਡਰਾਈਵਰ, ਤੇ ਇਹ ਫਸਟ ਡਰਾਈਵਰ ਸੀ।
ਸ਼ੀਸ਼ਾ ਨੇ ਬਾਈ ਇਹ ਆ ਪ੍ਰੀਤ ਕੰਬਾਈਨ ਖੜੀ ਸਾਹਮਣੇ ਇਹਨਾਂ ਦੀ। ਅੱਛਾ ਅੱਛਾ, ਕੌਣ ਗੋਰਾ?
ਠੀਕ ਹੈ, ਹਾਂ ਗੋਰਾ।
ਅੱਛਾ, ਹਾਂ ਹਾਂ, ਰਾਤ ਰਾਤ ਗਏ ਸੀ ਆਪਾਂ।
ਗੱਲ ਇਹਨਾਂ ਦੀ ਕੀ ਹੋਈ, ਆਪਾਂ ਗਏ ਸੀ ਉਦੋਂ ਸਮਾਨ ਲੈਣ, ਆਪਾਂ ਤੋਂ ਚਲੇ ਗਏ। ਹਾਂ, ਇਹ ਵਿੱਚ- ਇਹ ਵੱਢ ਕੇ ਆਏ ਉਧਰੋਂ, ਤੇ ਕਟਰ ਬੈਕ ਲਾਉਣਾ ਸੀ, ਤੇ ਗੋਰੇ ਕੋਲ ਕਟਰ ਬੈਕ ਨਹੀਂ ਲੱਗਦਾ ਸੀ, ਤੇ ਇਹ ਕਦੇ ਮਸ਼ੀਨ ਇੱਧਰ ਕਰਦਾ ਜਿਆਦਾ ਇੱਧਰ ਕਰ ਦਿੰਦਾ ਸੀ।
ਅੱਛਾ, ਹੂੰ, ਅੱਛਾ, ਹੂੰ,
ਇਹਨੂੰ ਗੁੱਸਾ ਲੱਗਿਆ, ਆਂਦਾ ਤੂੰ ਤੈਨੂੰ ਅਮ, ਦੱਸਣੀ ਆਈ ਥੱਲੋਂ।
ਅੱਛਾ, ਹੂੰ।
ਇਹਨੂੰ ਬਾਤਾ ਮੁੰਡੇ ਨੂੰ, ਇਹਨੇ ਮਸ਼ੀਨ ਕਟਰ ਬੈਕ ਚਲਾਉਂਦਾ ਹੈ।
ਇਹ ਪਹਿਲੇ ਚਲਾਉਂਦਾ ਹੁੰਦਾ ਮਸ਼ੀਨ ਕਿ ਨਹੀਂ? ਪਹਿਲੇ ਚਲਾਉਂਦਾ ਰਿਹਾ।
ਹਾਂ, ਤੇ ਇਹਨੇ ਲਾਤਾ ਕਟਰ ਬੈਕ ਸਿੱਧਾ ਤੇ ਕੱਟਤਾ ਮਸ਼ੀਨ ਠਾਲਤੀ।
ਅੱਛਾ ਅੱਛਾ, ਹੂੰ, ਅੱਛਾ, ਹੂੰ
ਰਾਤ ਦਾਰੂ ਪੀਤੀ ਇੰਨਾ, ਉੱਥੋਂ ਜਿੱਦਣ ਲੱਗ ਗਿਆ। ਤੇ ਜਿੱਦਣ ਲੱਗ ਗਿਆ, ਇਹ ਕਹਿੰਦਾ ਤੂੰ ਤੂੰ ਯਾਰ ਉਹ, ਤੂੰ ਡਰਾਈਵਰ ਫੋਰਮੈਨ ਹੈ। ਮੈਂ ਬਾਈ ਫੋਰਮੈਨ ਨਹੀਂ, ਮੈਂ ਸਾਈਕਲ ਡਰਾਈਵਰ ਹਾਂ।
ਹੂੰ ਹੂੰ, ਅੱਛਾ, ਹੂੰ,
ਚਲੋ ਮੈਂ ਮਸ਼ੀਨ ਲਾਤੀ, ਠੀਕ ਆ, ਜਿੱਥੋਂ ਨੇ ਰੌਲਾ ਪਿਆ।
ਹਾਂ ਹਾਂ,
ਇਹਨੇ ਕਿਹਾ ਤੂੰ ਉਧਰ ਮਿੱਟੀ ਚੱਕੀ, ਤੂੰ ਤੂੰ ਕਾ ਡਰਾਈਵਰ ਹੈ, ਤੂੰ ਮਿੱਟੀ ਚੱਕੀ।
ਅੱਛਾ ਅੱਛਾ, ਗੋਰੇ ਨੇ ਗੋਰੇ ਨੇ ਕਿਹਾ।
ਇਹਨੇ ਕਿਹਾ, ਗੋ- ਗੋਰੇ ਨੇ ਕਿਹਾ, ਤੇ ਇਹਨੇ ਕਿਹਾ ਬਾਈ ਤੂੰ ਉਧਰ ਚੋਕ ਕਰਤੀ ਮਸ਼ੀਨ ਕਣਕ ਦੇ ਵਿੱਚ।
ਅੱਛਾ ਅੱਛਾ, ਉਹ ਉਹਨੂੰ ਕਿਹਾ ਸੀ?
ਇਹਨੇ ਕਿਹਾ ਬਾਈ ਨੇ, ਆ- ਹਾਂ ਪ੍ਰਕਾਸ਼ ਨੇ, ਹਾਂ ਹਾਂ ਗੋਰੇ ਨੂੰ ਕਿ ਤੂੰ ਕਣਕ 'ਚ ਮਸ਼ੀਨ ਬੰਦ ਕਰਤੀ, ਇੰਜਣ ਬੰਦ ਕਰਤੇ ਗਰਮ ਆ, ਤੈਨੂੰ ਪਤਾ ਨੀ ਲੱਗਾ ਮਸ਼ੀਨ ਦਬ ਦਬਦੀ ਵੀ ਏ।
ਇਹਨੇ ਕਿਹਾ ਇਹਨੂੰ? ਇਹਨੂੰ ਚੋਕ ਕੀਤੀ ਤੂੰ? ਅੱਛਾ ਅੱਛਾ, ਹੂੰ, ਅੱਛਾ, ਚੋਕ ਹੋ ਗਿਆ ਥ੍ਰੈਸ਼ਰ।
ਤੇ ਮੈਂ ਚੋਕ ਹੋ ਗਿਆ, ਮਸ਼ੀਨ ਬੰਦ ਹੋ ਗਈ, ਸਾਡੀ ਇੰਜਣ ਬੰਦ ਹੋ ਗਿਆ।
ਅੱਛਾ,
ਤੇ ਫਿਰ ਆਵਾਜ਼ ਮਾਰੀ, ਭੱਜ ਗਿਆ, ਭੱਜ ਗਿਆ।
ਹੂੰ, ਅੱਛਾ, ਹੂੰ
ਇੱਥੋਂ ਜਿੱਦਣ ਲੱਗ ਗਏ, ਹਾਂ ਹਾਂ ਤੂੰ ਡਰਾਈਵਰ ਹੈ, ਤੂੰ ਡਰਾਈਵਰ ਹੈ। ਇਹਨੂੰ ਇਹ ਰੋਟੀ ਵ- ਇਹ ਰੋਟੀ ਖਾਊ ਸੀ, ਮੈਂ ਰੋਟੀ ਗੋਰੇ ਖਾ ਲੈ।
ਹੂੰ ਹੂੰ, ਅੱਛਾ,
ਲੜਾਈ ਤੋਂ ਪਹਿਲਾਂ ਇਹਨੇ ਸਬਜ਼ੀ ਕੱਢੀ। ਇਹਨੇ ਕਿਹਾ ਬਾਈ ਆਵਦੀ ਮਾਂ ਨੂੰ ਸਵੇਰੇ ਚਲਾ ਲਈ, ਮੈਂ ਨਹੀਂ ਚਲਾਣੀ, ਆਵਦੀ ਮਾਂ ਨੂੰ ਚਲਾ ਲਵੀਂ।
ਹੂੰ, ਅੱਛਾ ਅੱਛਾ,
ਅਗਲੇ ਬਾਈ ਉਹਨੇ ਇੱਟ ਤਾਂ ਫਿਰ ਤੈਨੂੰ ਪਤਾ ਪੱਥਰ ਜਵਾਬ ਆਂਦਾ, ਉਹਨੇ ਕਿਹਾ ਤੂੰ ਆਪ ਭੈਣ ਨੂੰ ਚਲਾ ਲਵੀਂ।
ਹੂੰ, ਅੱਛਾ, ਠੀਕ ਹੈ,
ਠੀਕ ਹੈ। ਇਹ ਕਹਿੰਦਾ ਬਾਈ ਇਹਨੂੰ ਚੁੱਪ ਕਰਾ ਲੈ, ਚੁੱਪ ਕਰਾ ਲੈ। ਮੈਂ ਵੀ ਚੁੱਪ ਕਰ, ਚੁੱਪ ਕਰ।
ਹਾਂ,
ਇਹ ਬੰਦੇ ਨੇ ਫੜਦਾ ਆ ਇੱਟ, ਸ਼ਰਾਬ ਪੀਤੀ, ਹਿੱਟ ਫੜਦਾ ਤੇ ਇੱਟ ਮਾਰੀ ਸਿੰਦੇ, ਇਹਦੇ ਵੱਜੀ ਪੈਰਾਂ 'ਚ।
ਅੱਛਾ ਅੱਛਾ ਅੱਛਾ, ਹੂੰ ਹੂੰ,
ਇਹਨੂੰ ਮੈਂ ਫਿਰ ਦਵਾ ਦਾ ਫੜਿਆ, ਇਹਨੇ ਫਿਰ ਦਵਾ ਦਾ ਇੱਟ ਚੱਕੀ, ਫਿਰ ਮਾਰੀ, ਫਿਰ ਵਿਖਾਈ ਗਿੱਟੇ ਤੇ ਇੱਟ ਮਾਰੀ ਨੇ ਇਸ ਲੱਤ ਤੇ।
ਅੱਛਾ ਅੱਛਾ, ਠੀਕ ਹੈ, ਹੂੰ ਹੂੰ
ਠੀਕ ਹੈ ਵੇ, ਠੀਕ ਹੈ। ਤੇ ਇਹ ਬੰਦੇ ਨੂੰ ਮਿੰਨਤ ਕੀਤੀ, ਮੈਂ ਬਾਈ ਰੁਕ ਜਾ। ਇਹ ਇਹ ਇੱਟ ਚੁੱਕ ਕੇ ਨੇ ਇੱਟ ਚੁੱਕੀ, ਆਪਾਂ ਝੂਠ ਨਹੀਂ ਮਾਰਦੇ, ਇਹਨੇ ਇੱਟ ਚੁੱਕੀ ਏ।
ਹੂੰ। ਚੱਕੀ ਇੱਟ ਤੂੰ ਮਾਰੀ?
ਹਾਂ ਚੱਕੀ ਇਹਨੇ, ਨਹੀਂ ਮਾਰੀ ਨਹੀਂ, ਇਹ ਲਾਗੇ ਆ ਗਿਆ।
ਅੱਛਾ,
ਮੈਂ ਮੈਂ ਇਹਨੂੰ ਐਂ ਕਰ ਲਿਆ ਇਸ ਤਰ੍ਹਾਂ, ਮੈਂ ਪਾਸੇ ਹੋਏ ਪਾਸੇ, ਇੱਟ ਛੱਡ ਦੇ, ਇੱਟ ਛੱਡ ਦੇ।
ਹੂੰ ਹੂੰ, ਅੱਛਾ, ਹੂੰ ਹੂੰ ਹੂੰ, ਇਹ ਤਾਂ ਹੈ।
ਇਹ ਇੱਟ ਇਹ ਮਾਰਨ ਲੱਗਿਆ, ਇਹਨੂੰ ਮੈਂ ਸਟਾ ਲਈ। ਇਹਨੂੰ ਮੈਂ ਹੱਥ ਜੋੜੇ, ਮੈਂ ਪ੍ਰਕਾਸ਼ ਵੀਰ ਬਣ ਕੇ ਨਾ ਤੂੰ ਚੁੱਪ ਕਰ ਜਾ। ਇਹ ਬਾਈ ਚੁੱਪ ਕਰ ਗਿਆ, ਇਹ ਮੰਜੇ ਤੇ ਬੈਠ ਕੇ ਚੁੱਪ ਕਰਕੇ ਵਧੀਆ ਦਾ ਐ ਸੌਂ ਕੇ ਸੌਂ ਗਿਆ ਇੱਕ ਹਿਸਾਬ ਤੇ।
ਹੂੰ ਹੂੰ, ਅੱਛਾ, ਹੂੰ ਹੂੰ,
ਇਹ ਬੰਦਾ ਇੰਨਾ ਬੋਲੀ ਗਿਆ, ਕਦੇ ਉਹਨੂੰ ਫੋਨ ਲਾ, ਕਦੇ ਉਹਨੂੰ ਫੋਨ ਲਾ, ਮੈਂ ਇਹਨੂੰ ਚੁਕਾ ਦੇਣਾ, ਮੈਂ ਇਹਨੂੰ ਮਰਵਾ ਦੇਣਾ, ਮੈਨੂੰ ਉਹ ਕਰ ਦੇਣਾ, ਫਲਾਣਾ ਕਰ ਦੇਣਾ, ਢਮਕਾਣਾ ਕਰ ਦੇਣਾ।
ਅੱਛਾ, ਹੂੰ ਹੂੰ ਹੂੰ,
ਇਹ ਬਹੁਤ ਕੁਝ ਬੋਲੀ ਗਿਆ। ਇਹਨੂੰ ਮੈਂ ਮਿੰਨਤਾਂ ਕਰਦਾ, ਗੋਰੇ ਚੁੱਪ ਕਰ, ਰੋਟੀ ਖਾ ਲੈ, ਰੋਟੀ ਖਾ ਲੈ, ਰੋਟੀ ਖਾ ਲੈ।
ਅੱਛਾ ਅੱਛਾ,
ਇਹ ਕਹਿੰਦਾ ਨਹੀਂ ਮੈਂ ਨਹੀਂ ਰੋਟੀ ਖਾਣੀ, ਨਹੀਂ ਖਾਣੀ। ਚਲ ਮੈਂ ਗੁੱਸਾ ਕਰ ਨਹੀਂ ਖਾਂਦਾ ਤੇ ਖਾ ਲੇਗਾ ਬਾਅਦ ਚ।
ਹੂੰ, ਆਹੋ ਆਹੋ,
ਫਿਰ ਇਹਨਾਂ ਨੂੰ ਮੈਂ ਕਿਹਾ,
ਹੂੰ,
ਤੇ ਇਹਨਾਂ ਨੂੰ ਮੈਂ ਕਿਹਾ ਬਾਈ ਇਹਨੂੰ ਰੋਟੀ ਖਾ ਲੈ, ਇਹਨੂੰ ਰੋਟੀ ਖਾ ਲਈ।
ਹੂੰ। ਫਿਰ?
ਸੌਣ ਦੀ ਵਾਰੀ ਆ ਗਈ ਸਾਡੀ।
ਅੱਛਾ।
ਮੈਂ ਕਿਹਾ ਇੱਕ ਬੰਦਾ ਇਹ ਪਾਸੇ ਸੌਂ ਜਾਓ, ਇੱਕ ਉੱਥੇ ਸੌਂ ਜਾਓ, ਫਿਰ ਨਾ ਲੜ ਪਿਆ ਰਾਤ।
ਹਾਂ ਹਾਂ। ਅੱਛਾ।
ਤੇ ਇਹਨੂੰ ਮੈਂ ਕਿਹਾ ਤੂੰ ਮਸ਼ੀਨ ਕੋਲ ਚਲਾ ਮੰਜਾ ਚੁੱਕ ਕੇ।
ਹੂੰ।
ਇਹ ਮੰਜਾ ਚੱਕਣ ਲੱਗਾ, ਇਹਨੂੰ ਕਹਿੰਦਾ ਨਹੀਂ ਮੈਂ ਜਾਣਾ ਮਸ਼ੀਨ ਕੋਲ, ਮੈਂ ਸੌਣਾ ਹੈ।
ਅੱਛਾ, ਮੈਂ ਸੋਣਾ ਗੋਰਾਂ ਦਾ।
ਮੈਂ ਚੱਲ ਤੂੰ ਚਲਾਏ ਕੋਈ ਗੱਲ ਨਹੀਂ।
ਹੂੰ। ਅੱਛਾ।
ਇਹ ਆ ਗਿਆ ਉੱਥੇ ਸੌਂ ਗਿਆ।
ਹੂੰ।
ਸਾਨੂੰ ਨਹੀਂ ਪਤਾ ਰਾਤ ਵੀਰੇ ਢਾਈ ਵਜੇ ਉੱਥੋਂ ਗਿਆ, ਇੱਕ ਤੜਕੇ ਗਿਆ ਛੇ ਵਜੇ।
ਇਹ ਮੇਰੇ ਕੋਲ ਆਇਆ ਰਾਤ ਦੋ ਵਜੇ, ਦੋ ਤਿੰਨ ਵਜੇ ਆਇਆ ਇਹ।
ਅਸੀਂ ਤੜਕੇ ਜਦੋਂ ਉੱਠੇ, ਜਦੋਂ ਅਸੀਂ ਤੜਕੇ ਉੱਠੇ ਅਸੀਂ ਬੰਦਾ ਵੇਖਿਆ ਨਹੀਂ ਸੀ।
ਹਾਂ ਹਾਂ।
ਮੈਂ ਫਲੱਸ਼ ਗਿਆ ਹੋਣਾ, ਲੈਟਰ ਰੂਟ ਕਰਨ ਗਿਆ ਹੋਣਾ।
ਅੱਛਾ। ਹੂੰ ਹੂੰ।
ਮੈਂ ਇਹਨੂੰ ਫੋਨ ਲਾਇਆ ਇੱਕ ਦੋ, ਇਹਨੇ ਫੋਨ ਨਹੀਂ ਚੱਕਿਆ ਮੇਰਾ।
ਅੱਛਾ। ਅੱਛਾ।
ਫਿਰ ਵਕੀਲ ਆਪਣੇ ਵਕੀਲ ਨੇ ਫੋਨ ਲਾਇਆ ਤੈਨੂੰ ਕਿ ਮੇਰੇ ਕੋਲ ਅੱਪੜ ਗਿਆ।
ਹੂੰ ਹੂੰ। ਹਾਂ, ਮੈਂ ਉਹਨੂੰ ਲਾਇਆ, ਮੈਂ ਕਿਹਾ ਤੁਹਾਡਾ ਬੰਦਾ ਮੇਰੇ ਕੋਲ ਆ ਗਿਆ।
ਕੁਛ ਅਭੀ ਨਾ ਵੀ ਰਾਤ ਕੋ ਹੁੰਦੀ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ?
ਹੂੰ ਹੂੰ। ਇਹ ਤਾਂ ਹੈ, ਹਾਂ ਸਹੀ ਗੱਲ ਹੈ।
ਜਦੋਂ ਮੈਂ ਕਿਹਾ ਤੂੰ ਸੌਂ ਜਾ, ਸਵੇਰੇ ਆਪਾਂ ਗੱਲ ਕਰ ਲਾਂ ਜੋ ਵੀ ਹੋਈ।
ਹੂੰ। ਹਾਂ, ਇਹ ਤਾਂ ਹੈ।
ਇਹਨੇ ਕਹਿੰਦਾ ਮੈਂ ਨਹੀਂ ਐਵੇਂ ਭੱਜਦਾ, ਮੈਂ ਦੱਸ ਕੇ ਜਾਵਾਂਗਾ, ਮੈਂ ਸਰ ਕਰਕੇ ਜਾਵਾਂਗਾ।
ਹੂੰ ਹੂੰ।
ਮੈਂ ਕਿਹਾ ਚਲੋ ਵਿਸ਼ਵਾਸ ਮੈਂ ਕਰ ਲਿਆ, ਪਰ ਇਹ ਬੰਦਾ ਤੜਕੇ ਚਲਾ ਗਿਆ, ਰਾਹ ਚਲਾ ਗਿਆ, ਆਪਾਂ ਨਹੀਂ ਪਤਾ ਇਸ ਗੱਲ ਦਾ।
ਅੱਛਾ। ਹੂੰ, ਇਹ ਤਾਂ ਹੈ।
ਹੁਣ ਇਹਨੂੰ ਫਿਰ ਵੀ ਕਹੀ ਜਾਂਦੇ ਆ ਚਲੋ ਉਹ ਮੁੰਡੇ ਕੋਲ ਗਲਤੀ ਹੋਈ ਤੇ ਹੋਈ, ਤੁਸੀਂ ਦੋਵੇਂ ਬੋਲੇ ਤੇ ਤੁਸੀਂ ਦੋਵੇਂ ਮਾਫੀ ਮੰਗ ਲਓ, ਮੈਂ ਤੈਨੂੰ ਨਹੀਂ ਕੁਛ ਕਹਿੰਦਾ, ਤੂੰ ਮੈਨੂੰ ਕੁਛ ਕਹੀਂ, ਤੇ ਸੀਜ਼ਨ ਲਵਾਵੇ ਚੁੱਪ ਕਰਕੇ।
ਹੂੰ। ਅੱਛਾ। ਹੂੰ ਹੂੰ। ਅੱਛਾ, ਚਲੋ ਉਹ ਗੱਲ ਠੀਕ ਆ।
ਹੂੰ
ਤੇ ਤੁਹਾਡਾ ਰੋਲਾ ਪੈਸਿਆਂ ਦਾ, ਠੀਕ ਹੈ।
ਹਾਂ ਸਾਡਾ ਹੁਣ ਪੈਸਾ ਇਹ ਕਹਿੰਦਾ, ਇਹ ਇਹ ਕਹਿੰਦਾ ਇਹ ਕਹਿੰਦਾ ਮੈਂ ਇਹ ਮੇਰੀ ਗੱਲ ਸੁਣ, ਇਹ ਕਹਿੰਦਾ ਮੈਂ ਨਹੀਂ ਲੱਗਣਾ ਮਸ਼ੀਨ ਤੇ, ਮੇਰਾ ਮਨ ਚੱਕੇਗਾ, ਮੈਂ ਮਸ਼ੀਨ ਨਹੀਂ ਚਲਾਉਣੀ, ਮੈਂ ਜਾਣਾ ਘਰੇ।
ਪੰਜ ਹਜ਼ਾਰ ਰੁਪਈਆ ਮੈਂ ਦਿੰਦਾ ਵੀ ਇਹ ਇਹਦੇ ਵੱਲੋਂ ਮੈਂ ਦੇ ਦੂੰਗਾ, ਠੀਕ ਹੈ। ਹੂੰ ਹੂੰ। ਅੱਛਾ। ਅੱਛਾ।
ਆਪਾਂ ਵੀਰੇ ਇਹਨੂੰ ਦਿੱਤਾ ਅੱਜ ਦੋ ਮਹੀਨੇ ਹੋ ਗਏ ਨੇ, ਪੰਜ ਹਜ਼ਾਰ ਰੁਪਏ ਦਿੱਤਾ ਸੀ।
ਹੂੰ ਹੂੰ। ਅੱਛਾ।
ਫਿਰ ਮੈਂ ਹੌਲੀ ਹੌਲੀ ਪੈਸੇ ਦੇ ਖਾਤੇ ਪੰਦਰਾਂ, ਕਦੇ ਦੋ ਸੌ ਪਾ ਤਾ, ਕਦੇ ਪੰਜ ਸੌ ਪਾ ਤਾ, ਕਦੇ ਹਜ਼ਾਰ ਪਾ ਤਾ, ਬਾਰਾਂ ਤੇਰਾਂ।
ਹੂੰ ਹੂੰ। ਵੀ ਬਾਰਾਂ ਤੇਰਾਂ ਹਜ਼ਾਰ ਹੋ ਗਿਆ ਇਹਦਾ।
ਉਧਰ ਦੇ ਭੈਣ ਨੇ ਕਿਸ਼ਤ ਤਾਰਨੀ ਸੀ ਕ੍ਰੈਡਿਟ ਕਾਰਡ ਪਰ ਕਹਿੰਦੀ, ਉਦੋਂ ਦੋ ਹਜ਼ਾਰ ਰੁਪਏ ਖੜੇ ਪੈਰ ਦੇ ਮੈਂ ਘਰੇ ਘੱਲਿਆ ਡੈਡੀ ਨੇ, ਤੇ ਬਾਰਾਂ ਤੇਰਾਂ ਹਜ਼ਾਰ ਰੁਪਏ ਬੰਦੇ ਬਣ ਅੱਪੜ ਗਿਆ।
ਹੂੰ ਹੂੰ। ਅੱਛਾ। ਅੱਛਾ।
ਇਹਨੂੰ ਕਿਹਾ ਹੁਣ ਦੱਸੋ ਬਾਈ ਅਸੀਂ ਕਿੰਨੇ ਦਾ ਹੱਕਦਾਰ ਹੈਗੇ ਬੰਦਿਆਂ ਦੇ।
ਹੂੰ ਹੂੰ। ਹਾਂ, ਵੀ ਪੰਜ ਹਜ਼ਾਰ ਦਾ ਆਪਾਂ ਜੀ ਇਹਨਾਂ ਨੂੰ ਦੇਣਾ ਤੇ ਉਹ ਮੈਂ ਦਊਂਗਾ, ਮੈਂ ਜ਼ਿੰਮੇਦਾਰ ਚੱਕਿਆ।
ਹਾਂ ਮੈਂ ਬਾਈ ਫਿਰ ਵੀ ਤੁਸੀਂ ਦੇਖ ਲਓ ਮਸ਼ੀਨ।
ਜਿਹੜਾ ਜਿਹੜਾ ਪੰਜ,
ਚੱਲ ਵੀਡੀਓ ਪਾ ਦੀ, ਵੀਡੀਓ ਪਾਈ, ਜਿਹੜੇ ਕਮੈਂਟ ਆਏ ਮੈਂ ਵੀਹ ਦਸ ਵੀਹ
ਹੂੰ ਹਾਂ
ਹਾਂ, ਜਿਹੜਾ ਜਿਹੜਾ ਪੰਜ
ਵੀਹ ਵੀਡੀਓ ਮੈਂ ਬੋਲ, ਵੀਡੀਓ ਮੈਂ ਬੋਲਣਾ।
ਹੂੰ
ਉਹ ਬੁਖਾਰ ਤੇਰੇ ਤੇਰਾ ਵੀ ਲਾਵਾਂਗਾ, ਉਹ ਤੇਰਾ ਤੇਰਾ ਵੀ ਲਾਵਾਂਗਾ,
ਬੰਦੇ ਕਮੈਂਟ ਆਏ, ਠੀਕ ਹੈ, ਮੇਰੇ ਖਿਲਾਫ ਆ, ਠੀਕ ਹੈ, ਤੇ ਮੈਂ ਦਸ ਵੀਹ ਹਜ਼ਾਰ
ਹਾਂ ਤੇ
ਤੇਰਾ ਵੀ ਲੈ ਲਾਂਗਾ ਬਾਈ ਜੀ।
ਵੀਡੀਓ ਪਾਣੀ ਤੇਰੀ,
ਮੈਂ ਮੈਂ ਮਾਲਕ ਬੰਦਾ, ਮੇਰੇ ਨਾਲ ਕੋਈ ਇਸ ਬੰਦੇ ਦੀ ਗੱਲ ਨਹੀਂ ਹੋਈ, ਅਭੀ ਨਾਲ
ਇਹਨੇ ਇੱਕ ਮਿੰਟ। ਆ
ਵੀਡੀਓ ਪਾਣੀ, ਠੀਕ ਹੈ, ਵੀਡੀਓ ਪਾਣੀ।
ਵੀ ਕੋਈ ਨਹੀਂ ਹੋਈ।
ਆ
ਇਹਨੂੰ
ਜਿੰਨੇ ਕਮੈਂਟ ਆਏ
ਹੂੰ
ਸਿਰਫ ਇਹਨੂੰ ਸਿਰਫ ਇੱਕ ਦਿਨ ਮੈਂ ਇੰਨਾ ਕਿਹਾ ਹੈ,
ਦਸ ਮੈਂ ਵੀਹ ਹਜ਼ਾਰ ਦੇਵਾਂਗਾ।
ਹੂੰ।
ਮੈਂ ਕਿਹਾ ਮੇਰੀ ਮਸ਼ੀਨ ਜਾਨ ਤੋਂ ਪਿਆਰੀ ਏ, ਸਾਡਾ ਪਹਿਲਾ ਸੰਦ ਏ ਜਿਹੜਾ ਸਾਨੂੰ ਰੰਗ ਲਾਇਆ ਇਹ ਕੰਬਾਈਨ ਨੇ, ਇਸ ਕੰਬਾਈਨ ਨੇ ਇਹਨੂੰ ਰੱਖਣਾ ਆਪਾਂ ਸੰਭਾਲ ਕੇ, ਇਹਨੂੰ ਹੌਲੀ ਚਲਾਇਆ ਕਰ ਖੱਡਿਆਂ ਟੋਇਆਂ ਵੱਟਾਂ ਵਿੱਚ, ਤੇ ਮੇਰੇ ਦਿਲ ਨੂੰ ਕੁਛ ਹੁੰਦਾ ਹੈ।
ਅੱਛਾ, ਇਹ ਤਾਂ ਹੈ। ਹਾਂ, ਇਹ ਤਾਂ ਹੈ। ਸ- ਸਹੀ ਗੱਲ ਹੈ। ਹੂੰ ਹੂੰ। ਹਾਂ, ਇਹ ਤਾਂ ਹੈ। ਹੂੰ ਹੂੰ।
ਤੇ ਇਹ ਮੈਂ ਗੱਲ ਕੀਤੀ ਏ ਬਸ।
ਅੱਛਾ, ਇਹ ਤਾਂ ਹੈ, ਸਹੀ ਗੱਲ। ਹੂੰ।
ਇੱਥੋਂ ਕਹਿੰਦਾ ਤੂੰ ਮੈਨੂੰ ਕੋਈ ਕਿਉਂ ਕਿਹਾ ਈ?
ਅੱਛਾ।
ਇੱਕ ਦਿਨ ਮਸ਼ੀਨ ਚਲਾਈ ਜਾਂਦਾ ਸੀ ਤੇ ਇਹਨੂੰ ਕੋਈ ਪਤਾ ਨਹੀਂ ਹਾਈ ਮਸ਼ੀਨ ਦਾ ਸਾਰਾ ਹੋ ਗਿਆ, ਮਸ਼ੀਨ ਮਗਰ ਧੂੰ ਧੁਆੜ ਕੀਤੀ ਜਾਂਦੀ ਸੀ, ਤੇ ਗੁੱਸੇ ਨਾਲ ਮੈਂ ਚੜ੍ਹ ਗਿਆ ਮਸ਼ੀਨ ਤੇ, ਗੁੱਸੇ ਨਾਲ ਮੈਂ ਚੜ੍ਹ ਗਿਆ ਤੇ ਇਹ ਥੱਲੇ ਆ ਕੇ ਬਹਿ ਗਿਆ।
ਅੱਛਾ। ਹੂੰ। ਅੱਛਾ। ਅੱਛਾ। ਹੂੰ। ਅੱਛਾ।
ਇਹਨੂੰ ਮੈਂ ਆਖਿਆ ਵੀ ਕੁਛ ਨਹੀਂ, ਮੈਂ ਚੱਲ ਗੋਰਿਆ ਮੈਂ ਵੱਟਣਾ, ਮੈਂ ਚੱਲ ਗੋਰਿਆ ਮੈਂ ਵੱਟ ਦੇਣਾ।
ਹਾਂ ਹਾਂ, ਸਹੀ ਗੱਲ ਹੈ। ਅੱਛਾ।
ਤੇ ਇਹ ਥੱਲੇ ਆ ਕੇ ਬਹਿ ਗਿਆ, ਫੋਨ ਫੋਨ ਕਰਨ ਲੱਗ ਪਿਆ ਸਾਰਿਆਂ ਨੂੰ।
ਹੂੰ।
ਤੈਨੂੰ ਵੀ ਸ਼ਾਇਦ ਕੀਤਾ ਸੀ ਤੇ ਪਤਾ ਸਰਜੀਤ ਨੂੰ ਕੀਤਾ ਸੀ।
ਅੱਛਾ। ਨਹੀਂ, ਮੈਨੂੰ ਨਹੀਂ ਕੀਤਾ ਸੀ। ਸਦੀਰ ਨੂੰ ਭਾਵੇਂ ਕੀਤਾ, ਮੈਨੂੰ ਨਹੀਂ ਕੀਤਾ ਸੀ।
ਹਾਂ, ਇਹਨੇ ਬੰਦੇ ਨੇ ਫੋਨ ਕੀਤਾ ਤੇ ਉਦਾਂ ਸਾਡੇ ਨਾਲ ਗੁੱਸੇ ਹੋ ਗਿਆ।
ਹੂੰ।
ਤੇ ਮੈਂ ਫਿਰ ਵੀ ਕੁਛ ਨਾ, ਫਿਰ ਕੀ ਮੈਂ ਇਹਨੂੰ ਪੈਗ ਪੁਗ ਲਿਆ ਤਾਂ ਪੀਤੀ ਬੁਦਾਰੂ ਤੋਂ ਇਕੱਠੇ ਰਹਿੰਦੇ ਰਹੇ।
ਅੱਛਾ। ਹਾਂ। ਹੂੰ, ਇਹ ਤਾਂ ਹੈ।
ਤੇ ਮੈਂ ਸਗੋਂ ਕਿਹਾ ਮੈਂ ਇੱਕ ਕੁਆਟਰ ਤੈਨੂੰ ਦੇ ਦਾਂ ਕਰਾਂਗਾ ਰੋਜ਼ ਮੈਂ ਉਹਦੇ ਵੱਲੋਂ, ਤੇ ਜ਼ਿਆਦਾ ਨਹੀਂ ਮੈਂ ਦੇਣੀ ਕਰਨੀ।
ਹੂੰ ਹੂੰ ਹੂੰ। ਇਹ ਤਾਂ ਹੈ, ਹਾਂ ਸਹੀ ਸਹੀ ਗੱਲ ਹੈ।
ਹਾਂ ਆਹ ਏਜੰਟ ਸਾਡਾ, ਇਹਨੂੰ ਪੁੱਛ ਲਓ ਕੀ ਗੱਲ ਕੀ ਹੋਈ ਕੀ ਨਹੀਂ ਬਾਤ ਹੋਈ, ਕਿ ਦਾਰੂ
ਇਹ ਏਜੰਟ ਸਾਡਾ, ਠੀਕ ਹੈ। ਅੱਛਾ,
ਵੀਡੀਓ ਜਾਣਾ ਹੈ ਕਿ ਮੈਂ ਜਾਵਾਂ ਯਾਰ?
ਕਿੰਨੀ ਲੱਗਦੀ ਹੈ।
ਚੱਲਦੇ, ਇੱਕ ਮਿੰਟ ਗੱਲ ਤਾਂ ਹੁਣ ਲੈ।
ਹਾਂ।
ਆਪਾਂ ਜੀ ਇਹਨਾਂ ਦੀ ਦਸ ਹਜ਼ਾਰ ਦਾ ਰੋਲਾ ਹੈ, ਕਿਉਂਕਿ ਬਾਰਾਂ ਤੇਰਾਂ ਗੋਰਾ ਲੈ ਗਿਆ ਤੇ ਦਸ ਹਜ਼ਾਰ ਦਾ ਮਸਲਾ, ਉਹਦੇ 'ਚ ਪੰਜ ਹਜ਼ਾਰ ਆਪਾਂ ਕਹਿੰਦਾ ਵੀ ਮੈਂ ਤੁਹਾਨੂੰ ਦਊਂਗਾ। ਜਿਹੜਾ ਪੰਜ ਹਜ਼ਾਰ ਦਾ ਰੋਲਾ ਉਹਦੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਉਹਦੇ ਪੈਸੇ ਦੇਣੇ ਬਣਦੇ ਆ ਜਾਂ ਨਹੀਂ ਬਣਦੇ, ਠੀਕ ਹੈ।
ਨਹੀਂ ਬਣਦੇ। ਹਾਂ, ਦਿਨ ਵੀ ਪੱਚੀ ਲਾਏ ਮੈਂ, ਪੱਚੀ ਦਿਨ ਪੱਚੀ ਦਿਨ ਮਸ਼ੀਨ ਚਲਾਈ, ਪੱਚੀ ਦਿਨ ਮਸ਼ੀਨ ਚਲਾਈ ਹੈ।
ਜੇ ਇਹਦੇ ਦੇਣੇ ਬਣਦੇ ਆ ਤੇ ਤੁਸੀਂ ਜੋ ਸੱਚ ਦੱਸਿਆ ਕਮੈਂਟ 'ਚ।
ਸੱਤ ਦਸਾਂ ਦੇ ਜੇ ਮੇਰੇ ਗਲਤੀ ਹੋਵੇ, ਠੀਕ ਹੈ, ਤੇ ਮੈਂ ਦਸ ਦਾ ਵੀਹ ਰੁਪਇਆ ਬੰਦੇ ਨੂੰ ਮੈਂ ਖੜੇ ਪੈਰ ਤੇ ਲੈ ਕੇ ਜਿੱਥੋਂ ਮੈਂ ਲੈ ਜਾਵਾਂ।
ਅਹ ਗਲਤੀ ਨਹੀਂ, ਪੈਸਿਆਂ ਦਾ ਆਪਣਾ ਮਸਲਾ ਆਪਣਾ। ਆਪਣਾ ਪੈਸਿਆਂ ਦਾ ਮਸਲਾ ਹੈ ਵੀ ਇਹਨਾਂ ਦਾ ਸੀਜ਼ਨ ਛੱਡ ਕੇ ਵਿੱਚੇ ਜਾ ਰਿਹਾ ਘਰੇ ਤੇ ਇਹ ਆਂਦੇ ਨੇ ਸਾਡੇ ਪੈਸੇ ਵਾਪਸ ਕਰ। ਇਹ ਤੁਸੀਂ ਕਮੈਂਟ 'ਚ ਜ਼ਰੂਰ ਦੱਸਣਾ ਵੀ ਇਹ ਪੈਸੇ ਲੈਣ ਦੇ ਹੱਕਦਾਰ ਹੈਗੇ ਆ ਜਾਂ ਨਹੀਂ ਹੈਗੇ। ਤੇ ਬਾਕੀ ਤੂੰ ਦੱਸ, ਤੂੰ ਕੀ ਕਹਿਣਾ ਚਾਹੁੰਦਾ?
ਹੁਣ ਪੈਣ ਲੱਗਿਆ ਨੂੰ ਗੱਲ ਗੁੱਸਾ।
ਤੂੰ ਦੱਸ।
ਬਾਈ ਜੀ ਗੱਲ ਸੁਣ ਮੇਰੀ, ਪੈਸਿਆਂ ਦੀ ਕੋਈ ਗੱਲ ਕਰਦੇ ਨਾ, ਹੱਕਦਾਰ ਹੈਗੇ ਨਹੀਂ ਗੇ।
ਹੂੰ ਹਾਂ
ਆਪਾਂ ਇਹਦੇ ਨਾਲ ਕੋਈ ਅੱਧੇ ਸੀਜ਼ਨ ਦੀ ਗੱਲ ਨਹੀਂ ਕੀਤੀ ਸੀ, ਕੋਈ ਦਿਨਾਂ ਦੀ ਗੱਲ ਨਹੀਂ ਕੀਤੀ ਸੀ, ਆਪਾਂ ਸਾਰੇ ਸੀਜ਼ਨ ਦੀ ਗੱਲ ਕੀਤੀ ਸੀ ਬਾਈ ਸਾਰਾ ਸੀਜ਼ਨ ਲਵਾਉਣਾ ਹੈ, ਠੀਕ ਹੈ ਨੀ?
ਹਾਂ, ਇਹ ਤਾਂ ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਇਹ ਤਾਂ ਕਹਿੰਦਾ ਮੈਂ ਮੇਰੇ ਕਮੈਂਟਾਂ 'ਚ ਦੱਸ ਦਿਓ ਪੈਸੇ ਮੋੜਨੇ ਕਿ ਨਹੀਂ ਮੋੜਨੇ।
ਹੂੰ
ਹੁਣ ਮੈਂ ਮਾਲਕ ਬੰਦਾ, ਹੁਣ ਮੈਂ ਮਸ਼ੀਨ ਚਲਾਵਾਂਗਾ, ਦੱਸ ਸੀਜ਼ਨ ਖਰਾਬ ਕਰਦਾ ਪਿਆ।
ਹੂੰ, ਹੂੰ ਇਹ ਤਾਂ ਹੈ, ਹਾਂ ਸਹੀ।
ਹੁਣ ਮੈਂ ਅਸੀਂ ਦੋ ਬੰਦੇ ਆ, ਅਸੀਂ ਰੋਟੀ ਵੀ ਲਿਆਉਣੀ ਆ, ਏਜੰਟ ਰੋਟੀ ਲੈ ਗਿਆ ਸਾਡੀ, ਅਸੀਂ ਤੇਲ ਲੈਣ ਜਾਣਾ ਹੈ, ਸੀਜ਼ਨ ਕਹਿੰਦਾ ਬਰਬਾਦ ਏ।
ਅੱਛਾ, ਇਹ ਤਾਂ ਸੀਜ਼ਨ ਤਾਂ ਖਰਾਬ ਹੋ ਹੀ ਜਾਂਦਾ।
ਤੇ ਫਿਰ ਆਪਾਂ ਹਾਲੇ ਵੀ ਬੰਦੇ ਨੂੰ ਕਹਿੰਦੇ ਹਾਂ
ਗੋਰੇ ਲਵਾ ਦੇ।
ਮੈਂ ਨਹੀਂ ਭਰਾ ਲਾਣਾ।
ਹੈਂ,
ਹਾਂ, ਆਪਾਂ ਹਾਲੇ ਵੀ ਕਹੀ ਜਾਂਦੇ ਬੰਦੇ ਨੂੰ ਕਿ
ਤੂੰ ਕੋਈ ਕਹਿਣਾ ਚਾਹੁੰਦਾ ਇਹਦੇ ਮਸਲੇ 'ਚ?
ਯਾਰ ਇਹ ਪੈਸੇ ਦਾ ਹੱਕਦਾਰ ਤੇ ਹੈਗਾ ਦੇਣ ਦਾ।
ਕੌਣ, ਗੋਰਾ ਕਿ ਇਹਨਾਂ ਨੂੰ?
ਗੋਰਾ ਗੋਰਾ ਹਾਂ, ਸੀਜ਼ਨ
ਅੱਛਾ,
ਜਦੋਂ ਸੀਜ਼ਨ ਬਰਬਾਦ ਮੇਰੇ
ਵਿੱਚ ਛੱਡਾ,
ਹਾਂ,
ਕਰਕੇ ਚੱਲਿਆ ਹੈ,
ਸੀਜ਼ਨ ਛੱਡ ਕੇ ਚੱਲੇ।
ਸੀਜ਼ਨ ਖਰਾਬ ਕਰ ਗਿਆ ਤੇ ਜਿਹੜੇ ਉਹਨੇ ਲਾ- ਉਹ ਕਹਿੰਦਾ ਮੈਂ ਪੱਚੀ ਦਿਨ ਲਾਇਆ।
ਹਾਂ ਸੀਜ਼ਨ ਖਰਾਬ ਕਰਕੇ ਚੱਲਿਆ ਹੈ ਯਾਰ। ਉਹ ਜੇ ਆਪਾਂ ਛੱਡਦੇ ਆ, ਆਪਾਂ ਛੱਡਦੇ ਆ, ਫਿਰ ਮੈਂ ਪੈਸੇ ਦਾ ਬਿਲਕੁਲ ਹੱਕਦਾਰ
ਹਾਂ
ਮਾਲਕ ਨੇ ਆਖਿਆ ਹੀ ਨਹੀਂ ਕੋਈ, ਮਾਲਕ ਨੇ ਜਦ ਭੇਜ- ਭਜਾਏ ਤਾਂ ਫਿਰ ਗੱਲ
ਨਹੀਂਗਾ। ਜਦੋਂ ਮੈਂ ਅਗਲੇ ਨੂੰ ਕਹਿੰਦਾ ਬਾਈ, ਮੈਂ ਕਹਿੰਦਾ ਬਾਈ ਜੀ
ਹੂੰ
ਵੱਖਰੀ ਹੈ।
ਤੁਸੀਂ ਆਓ ਮਸ਼ੀਨ ਚਲਾਓ, ਰੋਲਾ ਨਾ ਦੋਨਾਂ ਦਾ ਹੈ।
ਰੋਲਾ ਰੋਲਾ ਇਹਨਾਂ ਦੋਨਾਂ ਦਾ ਹੈ। ਤੇ ਤੁਸੀਂ ਬਹਿ ਕੇ ਸਮਝਾ ਲਓ ਇਹ ਰੋਲਾ
ਹਾਂ ਇਹਨੂੰ
ਰੋਲਾ
ਦੁਬਾਰਾ।
ਤਾਂ ਮੈਂ ਸਮਝਾ ਲਿਆ ਯਾਰ,
ਹੈਂ ਹੂੰ
ਮੈਂ ਤਾਂ ਸਮਝ ਗਿਆ ਸੀ ਇਹ।
ਇਹਨੂੰ ਸਮਝਾ ਲਿਆ, ਇਹ ਹੁਣ ਬੰਦਾ ਨਹੀਂ ਸਮਝਦਾ, ਉਹ ਜਿੱਦ ਫੜ ਗਿਆ ਵੀ ਮੈਂ ਜਾਣਾ ਹੀ ਜਾਣਾ
ਅੱਛਾ ਅੱਛਾ, ਉਹਨਾਂ ਮੈਂ ਕਰੇ ਜਾਣਾ। ਉਹ ਆਂਦਾ ਹੈ ਜੇ ਮੈਂ ਹੁਣ ਰਹਿਣਾ ਨਾ ਫਿਰ ਅਸੀਂ ਲੜ ਪਏ ਤੇ ਫਿਰ ਸਾਡਾ ਕੀ ਬਣੇਗਾ?
ਯਾਰ। ਹੁਣ ਆਪਾਂ ਲੜਾਈ ਕਰਨੀ ਕਾਹਦੀ, ਆਪਾਂ ਕੰਮ ਕਰਨਾ ਕਿ ਲੜਨਾ ਇੱਥੇ ਆਏ ਆ?
ਨਹੀਂ ਕਰਨਾ ਵੀ ਨਹੀਂ।
ਅ, ਇਹ ਤਾਂ ਹੈ ਸਹੀ।
ਹਾਂ
ਗੋਰੇ ਨਾਲ ਗੱਲ ਸੁਣ ਆਈ, ਇੱਕ ਮਿੰਟ ਗੱਲ ਤਾਂ ਸੁਣ ਲੈ।
ਤੈਨੂੰ ਜੇ ਪਤਾ ਹੈ ਪਹਿਲਾਂ ਵੀ ਪ੍ਰੀਮ ਹਿੰਦੂ ਡਰਾਈਵਰ ਦੇ ਸਾਰੇ ਭਜਦੇ ਨੇ ਹਰ ਸੀਜ਼ਨ, ਪਰ ਮਾਨੀ ਆਪ ਬੰਦੇ ਆਦੇ ਨੇ ਯਾਰ, ਆਹ ਭਰਾ ਬਣੇ ਨੇ ਆਪਣੇ ਨਾਲ ਵੀ ਨਹੀਂ ਬਾਈ ਨਹੀਂ ਨਾਲ ਬਣੀ ਮੇਰੀ ਹੈ, ਮੈਂ ਇੰਨੀ ਨਾਲ ਬਣੀ ਬਾਕੀ ਨਹੀਂ, ਬਾਕੀ ਉਹ ਲਾਜ ਨਹੀਂ ਰੱਖੀ ਇਹਨਾਂ ਨੇ
ਇਧਰ ਆਈ, ਇਧਰ ਚਲੇ ਦੱਸ, ਤੂੰ- ਤੇਰਾ ਹੁਣ ਕੀ ਕਹਿਣਾ? ਤੂੰ ਲਵਾਉਣਾ ਚਾਹੁੰਦਾ ਸੀਜ਼ਨ ਜਾਂ ਨਹੀਂ? ਸੀਜ਼ਨ ਲਵਾਉਣਾ ਨਹੀਂ, ਸੀਜ਼ਨ ਲਵਾਉਣਾ ਚਾਹੁੰਦਾ ਜਾਂ ਨਹੀਂ?
ਗੁਰਾ।
ਉਹ ਤਾਂ ਗੱਲ ਠੀਕ ਹੈ। ਹੁਣ ਦੀ ਦੱਸ, ਐਂ ਤੋਂ ਆਹ ਐਂ ਤੋਂ ਜਾ ਵੀ ਸੀਜ਼ਨ ਲਵਾਉਣਾ ਚਾਹੁੰਦਾ ਜਾਂ ਨਹੀਂ?
ਤੇ ਫਿਰ ਲਵਾ ਦੇ, ਭੱਜਣਾ ਕਿਉਂ, ਪਰਾਂ ਕਿ ਭੱਜਣਾ, ਇੱਧਰ ਖੜ ਗੱਲ ਕਰ, ਖੜ ਗੱਲ ਕਰ, ਭੱਜਣਾ ਕਿਉਂ ਹੈ?
ਮੈਂ ਨਹੀਂ ਲਵਾਣਾ, ਮੇਰਾ ਦਿਲ ਨਹੀਂ ਕਰਦਾ ਪਿਆ,
ਕਿਉਂ ਨਹੀਂ ਲਵਾਉਣਾ?
ਹਾਂ
ਕੀ ਚੱਕਰ ਕੀ ਬਣਿਆ?
ਮਨ ਨਹੀਂ ਕਰਦਾ ਮੇਰਾ।
ਕਿਉਂ ਨਹੀਂ ਕਰਦਾ ਮਨ?
ਨਾ ਨਾ ਭਰਾਵਾ,
ਲਵਾ ਦੇ, ਕੁਛ ਨਹੀਂ ਹੁੰਦਾ ਹੈ। ਤੇਰੇ ਨਾਲ ਬੋਲਣਗੇ ਤੇ ਮੈਂ ਬੈਠਾ ਹੈਂ।
ਨਾ ਮੈਂ ਨਾ ਮੈਂ ਲਵਾਣਾ।
ਤੂੰ ਸੀਜ਼ਨ ਲਵਾ ਲੈ, ਪੈਸਿਆਂ ਦੀ ਜ਼ਿੰਮੇਵਾਰੀ ਮੇਰੀ ਆ, ਮੈਂ ਦੇ ਦਾਂਗਾ ਪੈਸੇ।
ਮੈਂ ਪੈਸੇ ਮੋੜਦਾ, ਗੱਲ ਕਰ ਤੂੰ, ਪੈਸੇ ਮੋੜਦਾ ਮੈਨੂੰ
ਮੈਂ ਤੈਨੂੰ ਉਦੋਂ ਵੀ ਕਿਹਾ ਪੈਸੇ ਬਿੱਟੂ ਕੋਲ ਲੈ ਲਵੀਂ,
ਪੈਸੇ ਮੇਰੇ ਕੋਲ ਲੈ ਲਈ, ਤੂੰ ਸੀਜ਼ਨ ਲਵਾ ਲੈ, ਤੇਰੇ ਨਾਲ ਬੋਲਦੇ ਨਹੀਂ।
ਨਾ।
ਪੈਸਿਆਂ ਦੀ ਗੱਲ ਕੋਈ ਪਤਾ।
ਹੂੰ
ਮੈਂ ਇਸ ਨਹੀਂ ਨਹੀਂ ਲਾਉਣਾ ਯਾਰ।
ਹਾਂ
ਐਵੇਂ ਹੁਣ ਇਕੱਠੇ ਹੋ ਜਾਂਦੇ ਚਾਰ ਦਿਨ ਫਿਰ ਖੜਕ ਪੈਣੀ ਹੈ।
ਨਹੀਂ ਖੜਕਦੇ, ਹੁਣ ਲੜਦੇ ਨਹੀਂ।
ਆਪਾਂ ਆਪਾਂ ਖੜਕਣੀ ਕਿਉਂ ਹੈ, ਆਪਾਂ ਦਾਰੂ ਨਹੀਂ ਪੀਣੀ, ਆਪਾਂ ਪੀਣੀ ਦਾਰੂ।
ਹੁਣ ਤੁਸੀਂ ਪੀਣੀ ਨਹੀਂ ਜਦੋਂ ਤੇ ਫਿਰ ਆਪੇ ਨੇ।
ਮੈਂ ਤਾਂ ਡੇਲੀ ਪੀਣੀ ਭਰਾਵਾ, ਆਪਾਂ ਦਾ ਕੰਮ ਇਹ
ਹਾਂ
ਚੱਲ ਡੇਲੀ ਇੱਕ ਪੌਵਾ ਪੀਏਗਾ।
ਹਾਂ ਨਾ ਮੈਂ ਚਲਾ ਮਹੀਨ ਦੇਰ ਨਹੀਂ ਰਹਿਣਾ। ਮੈਂ ਜਦੋਂ ਆਖਤਾ ਮੈਨੂੰ ਕਰੂੰ ਦੇ ਨਹੀਂ ਰਹਿਣਾ, ਪਾਪੇ ਨੇ ਫੋਨ ਕਰਤਾ ਤੂੰ ਨਹੀਂ ਰਹਿਣਾ।
ਅੱਛਾ ਚਲੋ ਠੀਕ ਹੈ ਫਿਰ ਬਈ, ਜਾਣ ਦਿਓ ਬੰਦੇ ਨੂੰ, ਜੇ ਨਹੀਂ ਰਹਿੰਦਾ ਫਿਰ ਜਾਣ ਦਿਓ ਘਰੇ।
ਐਵੇਂ ਉਹ ਉਹਦੇ ਰਾਤ ਤੇਰਾ ਰੋਲਾ ਕਰਨਾ, ਰਾਤ ਤੇਰਾ ਰੋਲਾ ਕਰਨਾ ਉੱਥੇ ਤੇਰੇ ਤੇਰੇ ਚੱਲ
ਐਵੇਂ ਕੱਲ ਨੂੰ ਹੋਰ ਕੋਈ ਮਾੜੀ ਮੋਟੀ ਗੱਲ ਬਣ ਗਈ ਤਾਂ ਫਿਰ ਕ- ਕਲੇਸ਼ ਵਧੂਗਾ, ਠੀਕ ਹੈ ਨਾ? ਹੁਣ ਤੇਰਾ ਕੁਝ ਕਹਿਣਾ ਹੈਗਾ ਇਹਦੇ ਬਾਰੇ ਕਿ ਕੀ?
ਮੇਰਾ ਕਹਿਣਾ ਹੈ, ਇਹ ਮੈਨੂੰ ਧਮਕੀਆਂ ਦਿੰਦਾ ਸੀ, ਜੇ ਕੱਲ੍ਹ ਨੂੰ ਮੈਨੂੰ ਗੱਲ ਬਣ ਗਈ ਤੇ ਕੌਣ ਜ਼ਿੰਮੇਵਾਰ ਹੈ?
ਬੰਦਾ ਸਾਨੂੰ ਕਹਿੰਦਾ ਮੈਂ ਪਿੰਡ ਜਾ ਕੇ ਵੇਖਣਾ ਇਸ ਬੰਦੇ ਨੂੰ, ਧਮਕੀਆਂ ਦਿੰਦਾ।
ਹੂੰ ਅੱਛਾ, ਨਹੀਂ ਲੜਦੇ ਉਹ, ਨਹੀਂ ਲੜਦੇ ਨਹੀਂ ਹੁੰਦੇ, ਐ ਨਹੀਂ ਲੜੀਦਾ ਹੁੰਦਾ।
ਠੀਕ ਆ, ਇੱਕ ਮਿੰਟ, ਧਮਕੀਆਂ ਦਿੰਦਾ, ਕਹਿੰਦਾ ਮੇਰੀ ਪਾਵਰ ਬੜੀ ਏ, ਮੇਰੇ ਕੋਲ ਬੰਦੇ ਬਹੁਤ ਨੇ, ਠੀਕ ਹੈ, ਇਹਨੂੰ ਮੈਂ
ਹੂੰ ਹੂੰ ਅੱਛਾ, ਹੂੰ
ਇਵੇਂ ਗੁਰੂ ਮੈਨੂੰ ਧਮਕੀ ਦਿੰਦਾ।
ਉਹਨੂੰ ਬਿਠਾ ਠੀਕ ਨਹੀਂ
ਤੇਰਾ ਕੀ ਕਹਿਣਾ ਚਾਹਣਾ ਹੈ?
ਸਾਡਾ ਹੋਰ ਕਹਿਣਾ ਨਹੀਂ, ਪੈਸੇ ਮੋੜ ਦੇਵੇ ਬਸ,
ਅੱਛਾ,
ਨਾ ਸਾਡਾ ਇਹੋ ਨੂੰ ਪੈਸੇ ਮੋੜ ਦੇ ਭਰਾਵਾ, ਠੀਕ ਹੈ
ਇਹ ਸਾਡਾ ਇਹੀ ਹੈ ਬਸ।
ਵੀ ਪੈਸਾ ਮੋੜ ਤੁਹਾਡਾ ਫੈਸਲਾ ਹੀ ਹੈ।
ਨੀ?
ਹਾਂਜੀ, ਫੈਸਲਾ ਹੈ।
ਪੰਜ ਹਜ਼ਾਰ ਦਾ ਤੁਹਾਡਾ ਹੋ ਗਿਆ, ਜਿਹੜਾ ਪੰਜ ਹਜ਼ਾਰ ਉਤਲਾ ਨਾ ਉਹਦਾ ਆਪਾਂ ਕਿਵੇਂ ਵੀ ਕਰਾਂਗੇ, ਕੋਈ ਮਸਲਾ ਤੁਹਾਡਾ ਕਰਾਂਗੇ।
ਹੂੰ ਤੇ ਬਾਈ ਜੀ ਤੁਸੀਂ ਸਾਰੇ ਸਾਰੇ ਵੇਖਦੇ ਹੋ, ਸਾਰੇ ਵੇਖਦੇ ਹੋ, ਤੁਹਾਨੂੰ ਪਤਾ ਡਰਾਈਵਰ ਕੀ ਕਰਦੇ ਹੁਣ ਸਾਰੇ, ਕੋਈ ਕੋਈ ਕਿਸੇ ਪੈਸੇ ਲੈ ਕੇ ਭੱਜ ਜਾਂਦਾ, ਕੋਈ ਅੱਧਾ ਸੀਨ ਲਾ ਕੇ ਭੱਜ ਜਾਂਦਾ ਕਿਸੇ ਦਾ, ਕਿਵੇਂ ਕਿਵੇਂ ਆਪਾਂ ਦੇਖਦੇ ਹਾਂ ਵੀਡੀਓ।
ਤੇ ਇਹ ਬੰਦਾ ਕਿਉਂਕਿ ਮੈਂ ਮੈਂ ਵੀ ਨਹੀਂ ਰੱਖਣਾ, ਇਹ ਪਤਾ ਗੱਲ ਕੀ ਹੈ, ਇਧਰ ਦੇਖ ਇੱਕ ਮਿੰਟ ਗੱਲ ਸੁਣ। ਹੂੰ ਇਹ ਤਾਂ ਹੈ। ਆਪਣੀ ਮਸ਼ੀਨ ਕਿੱਥੇ ਚੱਲ ਰਹੀ ਆ?
ਮਸ਼ੀਨ ਆਪਣੀ ਬੜੋਦ, ਇਹ ਬੜੋਦ ਆਪਣੇ ਆਗਰ ਆਗਰ ਜ਼ਿਲ੍ਹਾ ਪੈਂਦਾ, ਐਮਪੀ ਜੀ ਆ।
ਬੜੋਦ ਕਿਹੜੇ ਏਰੀਏ 'ਚ ਇਹ? ਐਮਪੀ ਏਰੀਏ 'ਚ? ਐਮਪੀ ਏਰੀਏ 'ਚ। ਹਾਂ ਗੋਰੇ ਵੇਖ ਲੈ ਯਾਰ ਇੱਕ ਵਾਰੀ ਹੋਰ।
ਹਾਂ
ਹੈਂ
ਨਹੀਂ ਨਾ
ਅਸੀਂ ਇੱਕ ਸੌ ਅੱਸੀ ਵੀ ਪਿੱਛੇ ਵੱਢ ਕੇ ਆਏ ਆ।
ਠੀਕ ਹੈ।
ਚਲੋ ਕੰਮ ਕੀਤਾ, ਸੋਹਣਾ ਕੀਤਾ ਕੰਮ।
ਅੱਛਾ, ਹਾਂ, ਇਹ ਤਾਂ ਸਹੀ ਗੱਲ ਹੈ।
ਸਾਨੂੰ ਇੱਥੇ ਮੇਰੀ ਠਾਰ ਹੈਗੀ, ਮੈਂ ਇੱਥੇ ਲੈ ਆਇਆ ਮਸ਼ੀਨ, ਇੱਥੇ ਹੁਣ ਕੰਮ ਫੁੱਲ ਏ।
ਅੱਛਾ, ਹਾਂ, ਇਹ ਤਾਂ ਚਲੋ ਠੀਕ ਹੈ ਜੀ, ਨਹੀਂ ਲੱਗਦਾ ਮਰਜ਼ੀ ਆਉਂਦੀ।
ਆਪਾਂ ਯਾਰ ਇਹ ਨਹੀਂ ਕਿਸੇ ਨੂੰ ਮੈਂ ਸੀਨ ਕਿਸੇ ਨੂੰ ਨਹੀਂ ਲਵਾਉਣਾ ਕਿਸੇ ਨੂੰ।
ਹਾਂ,
ਇਹ ਤੇ ਇਹ ਨਾ ਕਿਹਾ ਜੇ ਵੀ ਇਹ ਬੰਦੇ ਨੇ ਸੀਜ਼ਨ ਲਵਾਉਣਾ ਤੇ ਇਹ ਖਰੇ ਉਹ ਲਈ ਜਾਂਦਾ।
ਸਿੱਧਾ ਘਰੇ ਆਉਣਾ ਘਰੇ।
ਮੈਂ ਇਹਨੂੰ ਇਹਨੂੰ ਬਹੁਤ ਸਮਝਾਇਆ, ਰਾਤ ਵੀ ਆਖਿਆ, ਮੈਂ ਲਵਾ ਦਿੰਦਾ ਯਾਰ, ਸਾਡੇ ਐਸਾ ਰੌਲਾ ਪਵੇਗਾ, ਮੇਰਾ ਨਹੀਂ ਮਨ ਕਰਦਾ। ਮੈਂ ਕਿਹਾ ਚੱਲ ਫਿਰ ਤੈਨੂੰ ਮੈਂ ਘਰੇ ਟੀਨ ਚੜਾ ਦੇਣਾ ਆਪਦਾ, ਚਲਾਇਆ ਤੂੰ ਅੱਗੇ ਜਿੱਥੇ ਮਰਜ਼ੀ ਲੱਗ।
ਤੇ ਬਾਈ ਜੀ, ਤੁਸੀਂ ਜਿੰਨੇ ਵੀ ਸਾਡੇ ਵੇਂਹਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਜਿਹੜੇ ਬੰਦੇ ਸਾਨੂੰ ਵੀਡੀਓ ਵੇਂਹਦੇ ਆ, ਇਹਦੇ ਵਿੱਚ ਤੁਸੀਂ ਸਹੀ ਬੋਲਣਾ ਹੈ ਵੀ ਗਲਤੀ ਕਿਹਦੀ ਆ, ਕਿਹਦੀ ਨਹੀਂ ਹੈਗੀ।
ਹਾਂ, ਗੋਰੇ ਦੀ ਹੈ ਜਾਂ ਇਹਨਾਂ ਦੀ ਆ, ਗੋਰਾ ਚੱਲਿਆ।
ਹਾਂ, ਮੈਂ ਬਾਈ ਮਾਲਕਾ, ਮੈਂ ਨਹੀਂ ਲੜਿਆ ਇਸ ਬੰਦੇ ਨਾਲ, ਨਾ ਮੈਂ ਕੁਝ ਬੋਲਿਆ।
ਹਾਂ, ਲੜਾਈ ਹੈਗੀ ਜੀ ਇਹਨਾਂ ਦੋਨਾਂ ਦੀ, ਇੱਕ ਇਹ ਤੇ ਇੱਕ ਇੱਧਰ ਸਾਹਮਣੇ ਗੋਰਾ ਬਾਈ ਖੜਾ।
ਇਹ ਦੋਨਾਂ ਦੀ ਲੜਾਈ ਹੈਗੀ ਏ, ਮੈਂ ਇਹਨਾਂ ਨੂੰ ਮਨਾਉਂਦਾ ਸਗੋਂ। ਹਾਂ, ਦੱਸੋ ਬਾਈ, ਹੈਲਪਰ ਡਰਾਈਵਰ ਲੜ ਕੇ ਸਵੇਰੇ ਫਿਰ ਉਹੀ ਕੁਝ ਹੋ ਜਾਂਦੇ ਨੇ।
ਚੱਲ ਆ ਚਲੀ ਮੋਟਰਸਾਈਕਲ ਲਿਆ ਮੋੜ ਕੇ। ਚਾਰਜਰ ਮਿਲ ਗਿਆ ਜੀ? ਚਾਰਜਰ ਚਾਰਜਰ ਦਿਓ ਵੀ ਜਾਂਦਾ।
ਹਾਂ, ਚਲੋ ਡਰਾਈਵਰ ਹੈਲਪਰ ਲੜਦਾ ਹੈ, ਚਲ ਖਾਦੀ ਪੀਤੀ, ਸਵੇਰੇ ਫਿਰ ਉਹ ਕੁਝ ਹੋ ਗਿਆ।
ਹਾਂ, ਇਹ ਤਾਂ ਸਹੀ ਸਹੀ ਗੱਲ ਹੈ।
ਤੇ ਇਹ ਬੰਦਾ ਕਹਿੰਦਾ ਮੈਂ ਨਹੀਂ ਮਸ਼ੀਨ ਤੇ ਲੱਗਣਾ, ਮੈਂ ਨੀ ਲੱਗਣਾ। ਫਿਰ ਤੁਸੀਂ ਦੱਸਦੇ ਆ ਬਾਈ ਜੀ, ਪੈਸੇ ਮੋੜਨ ਦੇ ਹੱਕਦਾਰ ਹੈਗਾ ਕਿ ਨਹੀਂਗਾ?
ਹਾਂ, ਕਮੈਂਟ 'ਚ ਜ਼ਰੂਰ ਦੱਸਿਆ ਜੇ।
ਚਲੋ ਠੀਕ ਹੈ, ਆਪਾਂ ਕਹਿੰਦੇ ਆ ਲਵਾਏ ਸੀ।
ਇਹ ਬੰਦਾ ਮਸ਼ੀਨ ਛੱਡ ਕੇ ਜਾ ਰਿਹਾ, ਇਹ ਥੋੜਾ ਜਿਹਾ ਇਹਨਾਂ ਦਾ ਰੋਲਾ ਆਪਸ ਵਿੱਚ ਹੈਗਾ ਤੇ ਉਹ ਆਂਦਾ ਸੀਜ਼ਨ ਲਵਾ ਦੇ, ਬਾਕੀ ਉਹ ਕਹਿੰਦਾ ਮੇਰੀ ਪੂਰੀ ਨਹੀਂ ਪੈਣੀ, ਬਾਅਦ ਵਿੱਚ ਫਿਰ ਅਸੀਂ ਲੜਾਂਗੇ।
ਹਾਂ ਹਾਂ, ਤੇ
ਤੇ ਬਾਕੀ ਕਮੈਂਟ 'ਚ ਜ਼ਰੂਰ ਦੱਸਿਆ ਜੇ ਪੈਸਿਆਂ ਦਾ, ਉਹਦੇ ਪੱਚੀ ਦਿਨ ਲੱਗੇ ਆ ਬੰਦੇ ਦੇ, ਵੀ ਪੈਸੇ ਦੇਣ ਦਾ ਹੱਕਦਾਰ ਹੈਗਾ, ਲੈਣ ਦਾ ਹੈਗਾ ਜਾਂ ਇਹਨਾਂ ਨੂੰ
ਤੇ ਬਾਈ ਬਿੱਟੂ ਜ਼ਿੰਮੇਵਾਰੀ ਚੱਕਦਾ। ਹਾਂ ਬਾ
ਦਸ ਦਿਨ ਤਾਂ
ਦੇਣ ਦਾ, ਜਾਂ
ਹਾਂ,
ਚੱਲ, ਪੰਦਰਾਂ ਦਿਨ ਕੰਮ ਹੀ ਕੋਈ ਚੱਲਿਆ,
ਅੱਧੋ ਅੱਧ ਹੋ ਸਕਦੇ ਆ, ਇਹਦੇ 'ਚ ਵੀ ਦੱਸਿਆ ਜ਼ਰੂਰ।
ਆਪਾਂ ਸੀਜ਼ਨ ਲਵਾਇਆ, ਆਪਾਂ ਸੀਜ਼ਨ ਦੀ ਗੱਲ ਕੀਤੀ ਸੀ, ਮੇਰਾ ਸੀਜ਼ਨ ਬਰਬਾਦ ਕਰ ਚੱਲਿਆ ਹੈ।
ਸਹੀ ਗੱਲ ਹੈ। ਹਾਂ,
ਪੈਸੇ ਮੈਂ ਵੀਰੇ ਸਾਰੇ ਰੱਖਦਾ ਰਗਾ।
ਠੀਕ ਹੈ।
ਚਲੋ ਮੈਨੂੰ ਕਿਹਾ ਹੈ, ਮਾੜਾ ਬੰਦਾ ਤੂੰ, ਠੀਕ ਹੈ ਨਹੀਂ, ਤੂੰ ਤਿੰਨ ਹਜ਼ਾਰ ਰੁਪਏ ਮੈਨੂੰ ਉੱਪਰਲਾ ਨਾ ਦੇ।
ਹੂੰ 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 ਇਹ ਤਾਂ ਹੈ।
ਪੰਦਰਾਂ ਦਿਨ ਤਾਂ ਕੰਮ ਹੀ ਕੋਈ ਚੱਲਿਆ,
ਹਾਂ, ਵਿਹਲੇ ਬੈਠੇ ਪੰਦਰਾਂ ਕੰਮ ਕੋਲ ਚੱਲਿਆ, ਤੈਨੂੰ ਪਤਾ ਸਾਹਮਣੇ ਮਸ਼ੀਨ ਰਿਪੇਅਰ ਕੀਤੀ ਨੇ ਉੱਥੇ।
ਹੂੰ
ਸੱਤ ਅੱਠ ਦਿਨ ਲੱਗੇ ਨੇ ਬਸ।
ਹੂੰ ਹੂੰ
ਹਾਂ,
ਚਲੋ ਠੀਕ ਹੈ ਜੀ, ਇਹਨਾਂ ਦਾ ਇਹ ਮਸਲਾ ਹੈ ਕੋਈ ਕਮੈਂਟ ਦਾ, ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸੱਚੀ ਸਹੀ ਗੱਲ ਕਰਨੀ, ਸੱਚੀ ਬੋਲਣਾ।
ਤੇ ਇਹ ਦੋਵੇਂ ਬੰਦੇ ਰਹਿ ਗਏ ਮਸ਼ੀਨ ਤੇ, ਡਰਾਈਵਰ ਹੋਰ ਮਿਲਿਆ ਨਹੀਂ ਤੁਹਾਨੂੰ ਕੋਈ?
ਹਾਂ, ਤੂੰ ਨਾ ਤੁਸੀਂ ਇਹ ਦੇਖੋ, ਅੱਜ ਮੇਰੇ ਦਿਲ ਤੇ ਕੀ ਬੀਤਦੀ ਹੋਵੇਗੀ ਜਦੋਂ ਡਰਾਈਵਰ ਛੱਡ ਕੇ ਚੱਲਿਆ ਮੈਨੂੰ ਤੇ ਖੁਦ ਮਸ਼ੀਨ ਚਲਾਉਣੀ ਪੈਂਦੀ ਮੈਨੂੰ।
ਹਾਂ ਹਾਂ, ਇਹ ਤਾਂ ਹੈ, ਸਹੀ ਗੱਲ। ਹਾਂ, ਚਲੋ ਜੋ ਕਿਸਮਤ 'ਚ ਲਿਖਿਆ, ਜੋ ਕਿਸਮਤ 'ਚ ਆਪਣੀ ਲਿਖਿਆ ਉਹ ਮਿਲਣਾ ਹੀ ਆਪਾਂ ਨੂੰ, ਠੀਕ ਹੈ।
ਤੇ ਦੱਸੋ ਡਰਾਈਵਰ ਦੀ ਗਲਤੀ ਕਿ ਮਾਲਕ ਦੀ ਗਲਤੀ ਹੈ? ਉਹ ਕੰਮ ਤੇ ਚੱਲ
ਤੇ ਇਹ ਇਹ ਬੰਦਾ ਇਹਨੇ ਆਪ ਰੱਖਣਾ ਵੀ ਖਰੇ ਡਰਾਈਵਰ ਰੱਖੇਗਾ, ਮੈਂ ਇਹਨੂੰ ਇਹਨੂੰ ਘਰੇ ਕਰੇ।
ਨਹੀਂ ਬਾਈ ਜੀ, ਤੇਰੇ ਬੰਦੇ, ਤੇਰੇ ਚਾਚੇ ਸਰਜੀਤ ਨੂੰ ਪੱਟਿਆ, ਇਹਨੂੰ ਇਹਨੂੰ ਬਹੁਤ ਫੋਨ ਕਰਦਾ ਉਹ ਬੰਦਾ।
ਹੂੰ।
ਹਾਂ, ਉਹਨੇ ਪੱਟਿਆ ਨਹੀਂ, ਮੈਂ ਸਿੱਧੀ ਗੱਲ ਕਰਦਾ।
ਅੱਛਾ, ਨਹੀਂ ਉਹਨੇ ਤਾਂ ਕਾਹਦਾ ਪੜਨਾ, ਜੇ ਉਹਦੇ ਨਾਲ ਲੱਗੇਗਾ ਤਾਂ ਫੇਰ ਇਹ
ਹਾਂ, ਮੈਂ ਸਿੱਧੀ ਗੱਲ ਕਰਦਾ, ਇਹ ਰੋਜ਼ ਫੋਨ ਕਰਦਾ ਸੀ ਉਹਨੂੰ, ਰੋਜ਼
ਪਿੰਡ ਲੱਗੇਗਾ ਜਾ ਕੇ,
ਨਾ, ਜੇ ਉਹਦੇ ਨਾਲ
ਸ਼ਾਮ ਸਵੇਰੇ ਫੋਨ ਕਰਦਾ ਸਰਜੀਤ ਨੂੰ।
ਨਹੀਂ
ਲੱਗੇਗਾ ਫੇਰ ਆਖੀ
ਮੇਰੀ
ਪਿੰਡ ਪਿੰਡ
ਨਹੀਂ ਪਿੰਡ ਲਾਉਂਦਾ।
ਗੱਲ ਸੁਣ, ਜਦੋਂ ਇੱਕ ਮਿੰਟ, ਜਦੋਂ ਲੜੇ ਨੇ, ਇਹ ਸਰਜੀਤ ਨੂੰ ਫੋਨ ਲਾਈ ਖੜਾ ਸੀ।
ਹੂੰ।
ਸਰਜੀਤ ਪਤਾ ਕੀ ਬੋਲਿਆ?
ਅੱਛਾ। ਹੂੰ।
ਮੋਬਾਈਲ ਨਾ ਫੜਾਈ, ਮੋਬਾਈਲ ਨਾ ਫੜਾਈ, ਮੋਬਾਈਲ ਖੋਲਣਗੇ। ਅਸੀਂ ਮੋਬਾਈਲ ਨਾ ਖੋਹਦੇ ਫਿਰਨੇ, ਮਾਲਕ ਬੰਦਾ ਹੈ।
ਅੱਛਾ, ਨਹੀਂ ਨਹੀਂ ਨਹੀਂ, ਮੋਬਾਈਲਾਂ ਥੋੜਾ ਥੋੜੀਆਂ ਨੇ।
ਇਹਨੂੰ ਫੋਨ ਆਇਆ, ਮੋਬਾਈਲ- ਇਹਨੇ ਮੈਨੂੰ ਮੋਬਾਈਲ ਨਹੀਂ ਫੜਾਈ।
ਹੂੰ।
ਮੈਂ ਕੋਲ ਮੈਂ ਸਿੰਧੂ ਦੀ ਗੱਲ ਕਰਾਂ ਮੇਰੇ ਨਾਲ, ਤੇਰੇ ਫੋਨ ਆਇਆ ਖੜਾ ਸਿੰਧੂ ਦਾ, ਸਿੰਧੂ ਮੇਰਾ ਭਰਾ ਬਣਿਆ, ਮੈਂ ਗੱਲ ਕਰਾਂ।
ਅੱਛਾ, ਹਾਂ, ਇਹ ਤਾਂ ਹੈ। ਹੂੰ।
ਇਹਨੇ ਮੋਬਾਈਲ ਨਹੀਂ ਫੜਾਈ। ਸਰਜੀਤ ਦਾ ਫੋਨ ਆਇਆ ਖੜਾ, ਨਾ ਨਾ ਮੋਬਾਈਲ ਨਾ ਫੜਾਈ, ਮੋਬਾਈਲ ਨਾ ਫੜਾਈ, ਇਹਨੇ ਤੇਰਾ ਮੋਬਾਈਲ ਖੋਹ ਲੈਣਾ ਹੈ।
ਅੱਛਾ। ਹੂੰ ਹੂੰ। ਅੱਛਾ ਅੱਛਾ।
ਦੱਸ, ਇਹ ਦੂਰ ਦਾ ਕੋਈ, ਇਹ ਮੈਂ ਇਹਦੇ ਘਰੇ ਨਹੀਂ ਜਾ ਸਕਦਾ?
ਹੂੰ, ਇਹ ਤਾਂ ਮੋਬਾਈਲ ਜੇ ਖੋਹ ਲਿਆ ਮੋਬਾਈਲ ਤਾਂ ਫਿਰ ਵੀ ਮਿਲ ਜਾਣਾ ਸੀ, ਕਿਹੜਾ ਹੈਗਾ ਵੀ ਆਪਾਂ ਦੂਰ ਦੇ ਬੰਦੇ।
ਹਾਂ, ਫੇਰ ਕਹਿੰਦੇ ਮੈਂ ਘਰੇ ਨਹੀਂ ਜਾ ਸਕਦਾ?
ਹਾਂ, ਚਲੋ ਠੀਕ ਆ ਫਿਰ।
ਸਾਰਾ ਪਿੰਡ ਦਾ, ਸਾਰਾ ਪਿੰਡ ਗੋਬਿੰਦਗੜ੍ਹ ਦਾ ਆਪਣੇ ਰਿਸ਼ਤੇ ਦੀ।
ਹਾਂ। ਹੂੰ, ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਮੈਂ ਫੋਨ ਕੀਤਾ ਸਰਪੰਚ ਨੂੰ, ਕਹਿੰਦਾ ਕੋਈ ਗੱਲ, ਜਦੋਂ ਮਰਜ਼ੀ ਆ ਜਾ, ਕਰ- ਕਰ ਲੈਣ ਗੱਲ।
ਹੂੰ। ਅੱਛਾ, ਸ਼ੀਰੇ ਨੂੰ, ਜਗਸੀਰ ਸਰਪੰਚ ਨੂੰ, ਉਹਨੂੰ ਕੀਤਾ ਜੀ?
ਹਾਂ ਹਾਂ ਹਾਂ, ਤੈਨੂੰ ਡਾਕਟਰ ਚੰਨੇ ਫੋਨ ਕ- ਹੁਣ ਕਰ ਲਾਣਾ ਸੀ।
ਆਵੇ ਲਾਵੇਗਾ ਫੋਨ, ਮੈਂ ਉਹਨੂੰ ਆਨਾ ਚੰਨੇ ਨੇ ਆਖੀ ਉਹੀ ਮਾੜਾ।
ਹਾਂ, ਡਾਕਟਰ ਚੰਨੇ ਫੋਨ ਲਾਣਾ ਹੈ। ਉਹਨੂੰ ਘਰੇ ਦਵਾਈ ਦੇਣਾ, ਮੈਂ ਗੱਲ ਕੀਤੀ, ਮੈਂ ਕਿਹਾ ਗੱਲ ਹੋਈ ਏ।
ਅੱਛਾ।
ਕਹਿੰਦਾ ਕੋਈ ਗੱਲ ਨੀ, ਤੂੰ ਆ ਜਾ, ਕਰ ਲਾਂਗਾ ਆਪਾਂ ਬਹਿ ਗੱਲ।
ਹੂੰ, ਨਹੀਂ ਨਹੀਂ, ਉਹ ਤਾਂ ਹੋ ਜਾਏਗਾ, ਤੁਹਾਡਾ ਨਿਬੜ ਜਾਣਾ, ਐਡਾ ਕੋਈ ਮਸਲਾ ਨਹੀਂ ਹੈਗਾ ਵੱਡਾ ਇਹ।
ਹਾਂ,
ਬਾਕੀ ਗੱਲ ਸੀਜ਼ਨ ਦੀ, ਸੀਜ਼ਨ ਨਹੀਂ ਛੱਡ ਕੇ ਜਾਣਾ ਚਾਹੀਦਾ।
ਤੇ ਮੈਂ ਫਿਰ ਵੀ ਮੈਂ ਮੈਂ ਫਿਰ ਵੀ ਚੰਗਾ, ਇਹ ਤੂੰ ਮੇਰੀ ਗੱਲ ਸੁਣ, ਮੈਂ ਇਹਨੂੰ ਕਿਹਾ ਪੈਸੇ ਵੀ ਦੇ ਦੇ, ਮੈਂ ਫਿਰ ਕਹਿੰਦਾ ਚੱਲ ਕੋਈ ਗੱਲ ਨੀ, ਤੂੰ ਜ਼ਿੰਮੇਵਾਰੀ ਚੱਕ ਲਈ, ਠੀਕ ਹੈ, ਤੂੰ ਕਹਿ ਮੈਂ ਦੇ ਦਾਂਗਾ।
ਹੂੰ, ਮੈਂ ਪੰਜ ਹਜ਼ਾਰ ਦੀ ਮੇਰੀ ਜ਼ਿੰਮੇਵਾਰੀ ਏ, ਉਹਦੇ ਉੱਤੇ ਕੋਈ ਨਹੀਂ ਹੈਗੀ ਜੀ।
ਹਾਂ ਹਾਂ,
ਪੰਜ ਹਜ਼ਾਰ ਕੌਣ
ਉਤਲਾ ਆਉਣਾ ਤੁਹਾਡਾ ਮ- ਰੋਲੇ 'ਚ, ਉਹ ਜਦੋਂ ਮਰਜ਼ੀ ਆਪਾਂ ਬੰਦੇ ਇਕੱਠੇ ਕਰਕੇ ਨਿਬੇੜ ਸਕਦੇ। ਬਾਕੀ ਆਪਣਾ ਕਮੈਂਟਾਂ 'ਚ ਪਤਾ ਚੱਲ ਜਾਊਗਾ ਕਿ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ।
ਹਾਂ
ਠੀਕ ਹੈ।
ਹਾਂ ਬਾਈ, ਕਮੈਂਟ ਸਹੀ ਕਰਿਆ ਤੁਸੀਂ, ਸਹੀ
ਹਾਂ
ਸਹੀ ਹੱਕਦਾਰ ਦੇ।
ਗੱਲ ਕਰੋ। ਮੇਰੀ ਗਲਤੀ, ਆਹ ਬੰਦਾ ਸੀ, ਇਹਦੇ ਨਾਲ ਵਿਗੜਿਆ ਮਾੜਾ ਮੋਟਾ।
ਹਾਂ, ਇਹਨਾਂ ਦਾ ਮਾੜਾ ਜਿਹਾ ਰੋਲਾ ਹੈਗਾ ਸੀ ਆਪਸ ਵਿੱਚ।
ਹਾਂ, ਤੇ ਇਹ ਮਾਲਕ ਦਾ ਸੀਜ਼ਨ ਖਰਾਬ ਕਰਕੇ ਚੱਲਿਆ ਹੁਣ।
ਤਾਂ ਸਾਹਮਣੇ ਖੜੀ ਹੈ ਪ੍ਰੀਤ ਕੰਬਾਈਨ।